ਨੇ ਟਵੀਟ ਰਾਹੀਂ ਵੱਡਾ ਬਿਆਨ ਜਿਹੜਾ ਸਾਹਮਣੇ ਆਇਆ ਸੀਐਮ ਮਾਨ ਦੇ ਵੱਲੋਂ। ਸੀਐਮ ਮਾਨ ਨੇ ਕਿਹਾ, ਅਗਲੇ ਪੰਜ ਦਿਨਾਂ ਦੇ ਵਿੱਚ ਬਾਕੀ ਪੰਜ ਉਮੀਦਵਾਰਾਂ ਦਾ ਐਲਾਨ ਕਰਨਗੇ। ਟਵੀਟ ਕਰਕੇ ਜਾਣਕਾਰੀ ਦਿੱਤੀ ਗਈ ਹੈ, ਵੱਡਾ ਐਲਾਨ ਕਰ ਦਿੱਤਾ ਗਿਆ। ਅਗਲੇ ਪੰਜ ਦਿਨਾਂ ਵਿੱਚ ਆਪ ਦੇ ਵੱਲੋਂ ਬਾਕੀ ਸੀਟਾਂ ਦਾ ਐਲਾਨ ਹੋ ਜਾਵੇਗਾ। ਹੁਣ ਤੱਕ ਆਪ ਨੇ ਅੱਠ ਉਮੀਦਵਾਰਾਂ ਦਾ ਐਲਾਨ ਕੀਤਾ ਹੈ ਤੇ ਜਲਦ ਹੀ ਬਾਕੀ ਉਮੀਦਵਾਰਾਂ ਦਾ ਵੀ ਕਿਹਾ ਗਿਆ ਐਲਾਨ ਕਰ ਦਿੱਤਾ ਜਾਵੇਗਾ। ਪੰਜ ਬਾਕੀ ਲੋਕ ਸਭਾ ਟਿਕਟਾਂ ਦੇ ਐਲਾਨੇ ਜਾਣਗੇ ਹੁਣ ਉਮੀਦਵਾਰ ਤੇ ਬੀਤੇ ਦਿਨੀ ਅੱਠ ਵਿਧਾਨ ਸਭਾ ਉਮੀਦਵਾਰ ਐਲਾਨੇ ਸੀਗੇ ਆਪ ਨੇ। ਤੇ ਹੁਣ ਸੀਐਮ ਮਾਨ ਦਾ ਵੱਡਾ ਬਿਆਨ ਟਵੀਟ ਰਾਹੀਂ ਜਿਹੜੀ ਜਾਣਕਾਰੀ ਉਹਨਾਂ ਦੇ ਵੱਲੋਂ ਦਿੱਤੀ ਗਈ ਹੈ ਕਿ ਅਗਲੇ ਪੰਜ ਦਿਨਾਂ ਦੇ ਵਿੱਚ ਬਾਕੀ ਪੰਜ ਉਮੀਦਵਾਰਾਂ ਦਾ ਐਲਾਨ ਉਹ ਕਰਨਗੇ। ਬਾਕੀ ਪੰਜ ਜਿਹੜੇ ਲੋਕ ਸਭਾ ਟਿਕਟਾਂ ਦੇ ਐਲਾਨੇ ਜਾਣੇ ਨੇ ਉਮੀਦਵਾਰ ਤੇ ਆਪ ਦੇ ਵੱਲੋਂ ਬਾਕੀ ਸੀਟਾਂ ਦਾ ਵੀ ਐਲਾਨ ਕਰ ਦਿੱਤਾ ਜਾਵੇਗਾ। ਤੇ ਹੁਣ ਤੱਕ ਆਪ ਨੇ ਜਿਵੇਂ ਕਿ ਅਸੀਂ ਦੱਸਿਆ ਕਿ ਅੱਠ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਟਵੀਟ ਰਾਹੀਂ ਸੀਐਮ ਮਾਨ ਦੀ ਇਹ ਜਿਹੜੀ ਐਲਾਨਿਆ ਗਿਆ, ਉਹਨਾਂ ਦੇ ਵੱਲੋਂ ਬਿਆਨ ਸਾਹਮਣੇ ਆਇਆ ਕਿ ਹੁਣ ਪੰਜ ਜਿਹੜੇ ਉਮੀਦਵਾਰ ਰਹਿੰਦੇ ਨੇ ਉਹਨਾਂ ਦਾ ਵੀ ਐਲਾਨ ਸੀਐਮ ਮਾਨ ਨੇ ਕਿਹਾ ਹੈ ਕਿ ਕਰ ਦਿੱਤਾ ਜਾਵੇਗਾ ਅਗਲੇ ਪੰਜ ਦਿਨਾਂ ਦੇ ਵਿੱਚ। ਨੇ ਟਵੀਟ ਰਾਹੀਂ ਵੱਡਾ ਬਿਆਨ ਜਿਹੜਾ ਸਾਹਮਣੇ ਆਇਆ ਸੀਐਮ ਮਾਨ ਦੇ ਵੱਲੋਂ। ਸੀਐਮ ਮਾਨ ਨੇ ਕਿਹਾ, ਅਗਲੇ ਪੰਜ ਦਿਨਾਂ ਦੇ ਵਿੱਚ ਬਾਕੀ ਪੰਜ ਉਮੀਦਵਾਰਾਂ ਦਾ ਐਲਾਨ ਕਰਨਗੇ। ਟਵੀਟ ਕਰਕੇ ਜਾਣਕਾਰੀ ਦਿੱਤੀ ਗਈ ਹੈ, ਵੱਡਾ ਐਲਾਨ ਕਰ ਦਿੱਤਾ ਗਿਆ। ਅਗਲੇ ਪੰਜ ਦਿਨਾਂ ਵਿੱਚ ਆਪ ਦੇ ਵੱਲੋਂ ਬਾਕੀ ਸੀਟਾਂ ਦਾ ਐਲਾਨ ਹੋ ਜਾਵੇਗਾ। ਹੁਣ ਤੱਕ ਆਪ ਨੇ ਅੱਠ ਉਮੀਦਵਾਰਾਂ ਦਾ ਐਲਾਨ ਕੀਤਾ ਹੈ ਤੇ ਜਲਦ ਹੀ ਬਾਕੀ ਉਮੀਦਵਾਰਾਂ ਦਾ ਵੀ ਕਿਹਾ ਗਿਆ ਐਲਾਨ ਕਰ ਦਿੱਤਾ ਜਾਵੇਗਾ। ਪੰਜ ਬਾਕੀ ਲੋਕ ਸਭਾ ਟਿਕਟਾਂ ਦੇ ਐਲਾਨੇ ਜਾਣਗੇ ਹੁਣ ਉਮੀਦਵਾਰ ਤੇ ਬੀਤੇ ਦਿਨੀ ਅੱਠ ਵਿਧਾਨ ਸਭਾ ਉਮੀਦਵਾਰ ਐਲਾਨੇ ਸੀਗੇ ਆਪ ਨੇ। ਤੇ ਹੁਣ ਸੀਐਮ ਮਾਨ ਦਾ ਵੱਡਾ ਬਿਆਨ ਟਵੀਟ ਰਾਹੀਂ ਜਿਹੜੀ ਜਾਣਕਾਰੀ ਉਹਨਾਂ ਦੇ ਵੱਲੋਂ ਦਿੱਤੀ ਗਈ ਹੈ ਕਿ ਅਗਲੇ ਪੰਜ ਦਿਨਾਂ ਦੇ ਵਿੱਚ ਬਾਕੀ ਪੰਜ ਉਮੀਦਵਾਰਾਂ ਦਾ ਐਲਾਨ ਉਹ ਕਰਨਗੇ। ਬਾਕੀ ਪੰਜ ਜਿਹੜੇ ਲੋਕ ਸਭਾ ਟਿਕਟਾਂ ਦੇ ਐਲਾਨੇ ਜਾਣੇ ਨੇ ਉਮੀਦਵਾਰ ਤੇ ਆਪ ਦੇ ਵੱਲੋਂ ਬਾਕੀ ਸੀਟਾਂ ਦਾ ਵੀ ਐਲਾਨ ਕਰ ਦਿੱਤਾ ਜਾਵੇਗਾ। ਤੇ ਹੁਣ ਤੱਕ ਆਪ ਨੇ ਜਿਵੇਂ ਕਿ ਅਸੀਂ ਦੱਸਿਆ ਕਿ ਅੱਠ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਟਵੀਟ ਰਾਹੀਂ ਸੀਐਮ ਮਾਨ ਦੀ ਇਹ ਜਿਹੜੀ ਐਲਾਨਿਆ ਗਿਆ, ਉਹਨਾਂ ਦੇ ਵੱਲੋਂ ਬਿਆਨ ਸਾਹਮਣੇ ਆਇਆ ਕਿ ਹੁਣ ਪੰਜ ਜਿਹੜੇ ਉਮੀਦਵਾਰ ਰਹਿੰਦੇ ਨੇ ਉਹਨਾਂ ਦਾ ਵੀ ਐਲਾਨ ਸੀਐਮ ਮਾਨ ਨੇ ਕਿਹਾ ਹੈ ਕਿ ਕਰ ਦਿੱਤਾ ਜਾਵੇਗਾ ਅਗਲੇ ਪੰਜ ਦਿਨਾਂ ਦੇ ਵਿੱਚ। ਨੇ ਟਵੀਟ ਰਾਹੀਂ ਵੱਡਾ ਬਿਆਨ ਜਿਹੜਾ ਸਾਹਮਣੇ ਆਇਆ ਸੀਐਮ ਮਾਨ ਦੇ ਵੱਲੋਂ। ਸੀਐਮ ਮਾਨ ਨੇ ਕਿਹਾ, ਅਗਲੇ ਪੰਜ ਦਿਨਾਂ ਦੇ ਵਿੱਚ ਬਾਕੀ ਪੰਜ ਉਮੀਦਵਾਰਾਂ ਦਾ ਐਲਾਨ ਕਰਨਗੇ। ਟਵੀਟ ਕਰਕੇ ਜਾਣਕਾਰੀ ਦਿੱਤੀ ਗਈ ਹੈ, ਵੱਡਾ ਐਲਾਨ ਕਰ ਦਿੱਤਾ ਗਿਆ। ਅਗਲੇ ਪੰਜ ਦਿਨਾਂ ਵਿੱਚ ਆਪ ਦੇ ਵੱਲੋਂ ਬਾਕੀ ਸੀਟਾਂ ਦਾ ਐਲਾਨ ਹੋ ਜਾਵੇਗਾ। ਹੁਣ ਤੱਕ ਆਪ ਨੇ ਅੱਠ ਉਮੀਦਵਾਰਾਂ ਦਾ ਐਲਾਨ ਕੀਤਾ ਹੈ ਤੇ ਜਲਦ ਹੀ ਬਾਕੀ ਉਮੀਦਵਾਰਾਂ ਦਾ ਵੀ ਕਿਹਾ ਗਿਆ ਐਲਾਨ ਕਰ ਦਿੱਤਾ ਜਾਵੇਗਾ। ਪੰਜ ਬਾਕੀ ਲੋਕ ਸਭਾ ਟਿਕਟਾਂ ਦੇ ਐਲਾਨੇ ਜਾਣਗੇ ਹੁਣ ਉਮੀਦਵਾਰ ਤੇ ਬੀਤੇ ਦਿਨੀ ਅੱਠ ਵਿਧਾਨ ਸਭਾ ਉਮੀਦਵਾਰ ਐਲਾਨੇ ਸੀਗੇ ਆਪ ਨੇ ਤੇ ਹੁਣ ਸੀਐਮ ਮਾਨ ਦਾ ਵੱਡਾ ਬਿਆਨ ਟਵੀਟ ਰਾਹੀਂ ਜਿਹੜੀ ਜਾਣਕਾਰੀ ਉਹਨਾਂ ਦੇ ਵੱਲੋਂ ਦਿੱਤੀ ਗਈ ਹੈ ਕਿ ਅਗਲੇ ਪੰਜ ਦਿਨਾਂ ਦੇ ਵਿੱਚ ਬਾਕੀ ਪੰਜ ਉਮੀਦਵਾਰਾਂ ਦਾ ਐਲਾਨ ਉਹ ਕਰਨਗੇ। ਬਾਕੀ ਪੰਜ ਜਿਹੜੇ ਲੋਕ ਸਭਾ ਟਿਕਟਾਂ ਦੇ ਐਲਾਨੇ ਜਾਣੇ ਨੇ ਉਮੀਦਵਾਰ ਤੇ ਆਪ ਦੇ ਵੱਲੋਂ ਬਾਕੀ ਸੀਟਾਂ ਦਾ ਵੀ ਐਲਾਨ ਕਰ ਦਿੱਤਾ ਜਾਵੇਗਾ। ਤੇ ਹੁਣ ਤੱਕ ਆਪ ਨੇ ਜਿਵੇਂ ਕਿ ਅਸੀਂ ਦੱਸਿਆ ਕਿ ਅੱਠ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਟਵੀਟ ਰਾਹੀਂ ਸੀਐਮ ਮਾਨ ਦੀ ਇਹ ਜਿਹੜੀ ਐਲਾਨਿਆ ਗਿਆ, ਉਹਨਾਂ ਦੇ ਵੱਲੋਂ ਬਿਆਨ ਸਾਹਮਣੇ ਆਇਆ ਕਿ ਹੁਣ ਪੰਜ ਜਿਹੜੇ ਉਮੀਦਵਾਰ ਰਹਿੰਦੇ ਨੇ ਉਹਨਾਂ ਦਾ ਵੀ ਐਲਾਨ ਸੀਐਮ ਮਾਨ ਨੇ ਕਿਹਾ ਹੈ ਕਿ ਕਰ ਦਿੱਤਾ ਜਾਵੇਗਾ ਅਗਲੇ ਪੰਜ ਦਿਨਾਂ ਦੇ ਵਿੱਚ।